ਸਟਾਰਟ। ਪੱਛਮੀ ਬੰਗਾਲ ਦੇ ਜਲਪਾਈਗੁੜੀ ਰੇਲਵੇ ਸਟੇਸ਼ਨ ਨੇੜੇ ਕੰਚਨਜੰਗਾ ਐਕਸਪ੍ਰੈਸ ਅਤੇ ਇੱਕ ਮਾਲ ਗੱਡੀ ਵਿਚਾਲੇ ਹੋਈ ਟੱਕਰ ਨੇ ਨਾ ਸਿਰਫ ਦੇਸ਼ ਦੇ ਰੇਲਵੇ ਮੰਤਰਾਲੇ ਵਿੱਚ ਕਾਫੀ ਦੇਰ ਤੋਂ ਪਾਈਆਂ ਜਾਣ ਵਾਲੀਆਂ ਖਾਮੀਆਂ ਵੱਲ ਇੱਕ ਵਾਰ ਫਿਰ ਧਿਆਨ ਖਿੱਚਿਆ ਹੈ, ਬਲਕਿ ਇਸ ਵਿਭਾਗ ਦੀਆਂ ਮਨੁੱਖੀ ਗਲਤੀਆਂ ਨੂੰ ਵੀ ਉਜਾਗਰ ਕੀਤਾ ਹੈ ਡੰਡੀ। ਇਸ ਦੁਰਘਟਨਾ ਵਿੱਚ ਮਾਲ ਗੱਡੀ ਪੂਰੀ ਤੇਜ਼ੀ ਨਾਲ ਕੰਚਨਜੰਗਾ ਦੇ ਡੱਬਿਆਂ ਉੱਤੇ ਜਾ ਚੜ੍ਹੀ, ਜਿਸ ਕਾਰਨ ਯਾਤਰੀ ਗੱਡੀ ਦੇ ਦੋ ਡੱਬੇ ਪੂਰੀ ਤਰ੍ਹਾਂ ਫਿਸ ਗਏ ਅਤੇ ਚਾਰ ਹੋਰ ਪਟੜੀ ਤੋਂ ਉਤਰ ਗਏ ਡੰਡੀ। ਇਸ ਹਾਦਸੇ ਵਿੱਚ 10 ਲੋਕਾਂ ਦੀ ਮੌਤ ਹੋਣ ਅਤੇ ਕਈ ਹੋਰਾਂ ਦੇ ਜ਼ਖਮੀ ਹੋਣ ਦੀ ਸੂਚਨਾ ਹੈ ਡੰਡੀ। ਮ੍ਰਿਤਕਾਂ ਦੀ ਗਿਣਤੀ ਹੋਰ ਵਧਣ ਦੀ ਸ਼ੰਕਾ ਹੈ, ਕਿਉਂਕਿ ਇਸ ਹਾਦਸੇ ਵਿੱਚ ਜ਼ਖਮੀ ਹੋਣ ਵਾਲੇ ਕੁੱਲ 41 ਯਾਤਰੀਆਂ ਦੀ ਹਾਲਤ ਬੇਹੱਦ ਗੰਭੀਰ ਹੈ ਡੰਡੀ। ਇਸ ਹਾਦਸੇ ਦਾ ਇੱਕ ਗੰਭੀਰ ਪੱਖ ਇਹ ਹੈ ਕਿ ਯਾਤਰੀ ਗੱਡੀ ਜਿਵੇਂ ਹੀ ਜਲਪਾਈਗੁੜੀ ਰੇਲਵੇ ਸਟੇਸ਼ਨ ਉੱਤੇ ਆਪਣੇ ਠਹਿਰਾਅ ਤੋਂ ਬਾਅਦ ਆਪਣੀ ਅਗਲੀ ਮੰਜ਼ਿਲ ਵੱਲ ਰਵਾਨਾ ਹੋਈ, ਉਸੇ ਸਮੇਂ ਹੀ ਮਾਲ ਗੱਡੀ ਆਪਣੀ ਪੂਰੀ ਗਤੀ ਨਾਲ ਆਈ ਅਤੇ ਉਸਨੇ ਹੌਲੀ-ਹੌਲੀ ਅੱਗੇ ਜਾ ਰਹੀ ਕੰਚਨਜੰਗਾ ਐਕਸਪ੍ਰੈਸ ਗੱਡੀ ਨੂੰ ਪਿੱਛਿਓਂ ਟੱਕਰ ਮਾਰ ਦਿੱਤੀ ਡੰਡੀ। ਇਹ ਵੀ ਪਤਾ ਲੱਗਿਆ ਹੈ ਕਿ ਯਾਤਰੀ ਗੱਡੀ ਦੇ ਸਟੇਸ਼ਨ ਉੱਤੇ ਖੜ੍ਹੇ ਹੋਣ ਕਾਰਨ ਪਿੱਛੇ ਵਾਲਾ ਸਿਗਨਲ ਹਰਾ ਨਹੀਂ ਹੋਇਆ ਸੀ ਡੰਡੀ। ਇਸ ਦੇ ਬਾਵਜੂਦ ਮਾਲ ਗੱਡੀ ਲਾਲ ਬੱਤੀ ਨੂੰ ਪਾਰ ਕਰਕੇ ਅੱਗੇ ਵਧ ਗਈ ਅਤੇ ਅੱਗੇ ਵਧਦੀ ਹੋਈ ਯਾਤਰੀ ਗੱਡੀ ਦੇ ਉੱਪਰ ਜਾ ਚੜ੍ਹੀ। ਹਾਦਸੇ ਵਿੱਚ ਮਾਰੇ ਗਏ 10 ਲੋਕਾਂ ਵਿੱਚੋਂ ਦੋ ਰੇਲਵੇ ਕਰਮਚਾਰੀ, ਮਾਲ ਗੱਡੀ ਦਾ ਡਰਾਈਵਰ ਅਤੇ ਯਾਤਰੀ ਗੱਡੀ ਦਾ ਗਾਰਡ ਵੀ ਸ਼ਾਮਲ ਹਨ ਡੰਡੀ। ਇਸ ਹਾਦਸੇ ਦੀ ਹੁਣ ਤੱਕ ਹੋਈ ਜਾਂਚ ਅਨੁਸਾਰ ਸਵੈ ਚਾਲਿਤ ਰੇਲਵੇ ਸਿਗਨਲ ਫੇਲ੍ਹ ਹੋ ਜਾਣ ਕਰਕੇ ਮਾਲ ਗੱਡੀ ਦੇ ਡਰਾਈਵਰ ਨੂੰ ਤੇਜ਼ੀ ਨਾਲ ਅੱਗੇ ਵਧਣ ਦੀ ਜ਼ਬਾਨੀ ਮਨਜ਼ੂਰੀ ਦੇ ਦਿੱਤੀ ਗਈ ਸੀ।
ਅਤੇ ਇਸ ਕਾਰਨ ਉਸ ਨੇ ਨੌਂ ਰੇਲਵੇ ਸਟੇਸ਼ਨਾਂ ਦੇ ਸਿਗਨਲ ਪਾਰ ਕਰ ਜਾਣੇ ਸਨ ਡੰਡੀ। ਬਿਨਾਂ ਸ਼ੱਕ ਇਹ ਗੰਭੀਰ ਕੁਤਾਹੀ ਹੈ ਡੰਡੀ। ਇੱਕ ਹੀ ਪਟੜੀ ਉੱਤੇ ਚਲਾਈਆਂ ਜਾਣ ਵਾਲੀਆਂ ਰੇਲ ਗੱਡੀਆਂ ਨੂੰ ਅੱਗੇ ਦੀ ਸਮੀਖਿਆ ਕਰਨ ਤੋਂ ਬਗੈਰ ਬਿਨਾਂ ਰੋਕ-ਟੋਕ ਅੱਗੇ ਵਧਣ ਲਈ ਕਹਿਣਾ ਇੱਕ ਅਪਰਾਧਿਕ ਕੰਮ ਵਾਂਗ ਹੈ ਡੰਡੀ। ਇਹਨਾਂ ਸਾਰੀਆਂ ਖਾਮੀਆਂ ਅਤੇ ਹਾਲਤਾਂ ਨੂੰ ਦੇਖੀਏ ਤਾਂ ਸਾਫ਼ ਪਤਾ ਚੱਲਦਾ ਹੈ ਕਿ ਕਿਤੇ ਨਾ ਕਿਤੇ ਮਨੁੱਖੀ ਅਣਗਹਿਲੀ ਅਤੇ ਕੁਤਾਹੀ ਜ਼ਰੂਰ ਹੋਈ ਹੈ ਡੰਡੀ। ਸਵੈਚਾਲਿਤ ਸਿਗਨਲ ਫੇਲ੍ਹ ਕਿਵੇਂ ਹੋ ਗਿਆ, ਇਸ ਦੀ ਬਾਕਾਇਦਾ ਜਾਂਚ ਕੀਤੀ ਜਾਣੀ ਚਾਹੀਦੀ ਹੈ ਡੰਡੀ। ਜਿਸ ਰੇਲ ਪਟੜੀ ਤੋਂ ਕੰਚਨਜੰਗਾ ਐਕਸਪ੍ਰੈਸ ਵਰਗੀਆਂ ਗੱਡੀਆਂ ਨੇ ਲੰਘਣਾ ਹੋਵੇ, ਉਸ ਉੱਤੇ ਕਿਸੇ ਵੀ ਹੋਰ ਰੇਲ ਗੱਡੀ ਨੂੰ ਬਿਨਾਂ ਰੋਕ-ਟੋਕ ਅੱਗੇ ਵਧਣ ਦੀ ਇਜਾਜ਼ਤ ਕਿਵੇਂ ਦਿੱਤੀ ਗਈ ਪ੍ਰਸ਼ਨ ਚਿੰਨ੍ਹ। ਇੱਥੇ ਹੀ ਬੱਸ ਨਹੀਂ, ਮਾਲ ਗੱਡੀ ਦੇ ਡਰਾਈਵਰ ਨੂੰ ਅਗਲੇ ਨੌਂ ਸਿਗਨਲ ਪਾਰ ਕਰਨ ਦੀ ਜ਼ਬਾਨੀ ਆਗਿਆ ਦਿੱਤੀ ਗਈ ਸੀ ਡੰਡੀ। ਸਮੁੱਚਾ ਮਾਮਲਾ ਹੀ ਬੇਹੱਦ ਗੰਭੀਰ ਹੈ।